ਅੱਜ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਸਾਹਿਬ ਦਿੱਲੀ 'ਚ ਪ੍ਰਦਰਸ਼ਨ ਕਰ ਰਹੇ ਨੇ ਔਰ ਮੈਨੂੰ ਹੈਰਾਨੀ ਇਸ ਗੱਲ ਦੀ ਹੈ ਕਿ ਜਿਨ੍ਹਾਂ ਨੇ ਪੰਜਾਬ 'ਚ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਪਈਆਂ ਨੇ, ਇੱਕ ਸਾਲ ਹੋ ਗਿਆ ਪੰਜਾਬ ਦੇ ਸਾਰੇ ਵੱਡੇ ਸ਼ਹਿਰਾਂ ਦੀਆਂ ਕਾਰਪੋਰੇਸ਼ਨਸ ਨੂੰ ਭੰਗ ਹੋਏ, ਚਾਹੇ ਉਹ ਅੰਮ੍ਰਿਤਸਰ ਹੈ, ਚਾਹੇ ਉਹ ਜਲੰਧਰ ਹੈ, ਚਾਹੇ ਉਹ ਲੁਧਿਆਣਾ ਹੈ, ਚਾਹੇ ਉਹ ਫਗਵਾੜਾ ਹੈ, ਚਾਹੇ ਉਹ ਪਟਿਆਲਾ ਹੈ, ਉੱਥੇ ਤਾਂ ਇਲੈਕਸ਼ਨ ਦਾ ਨਾਂ ਨਹੀਂ ਲੈਂਦੇ। ਪੰਚਾਇਤਾਂ ਦੀ ਮਿਆਦ ਖਤਮ ਹੋ ਗਈ, ਇਲੈਕਸ਼ਨ ਦਾ ਨਾਂ ਨਹੀਂ ਲੈਂਦੇ। ਵੱਡੀ ਗਿਣਤੀ 'ਚ ਪੰਜਾਬ 'ਚ ਮਿਊਨਿਸਪੈਲਿਟੀਆਂ ਪੈਂਡਿੰਗ ਨੇ, ਉੱਥੇ ਇਲੈਕਸ਼ਨ ਦਾ ਨਾਂ ਨਹੀਂ ਲੈਂਦੇ। ਜਿਹੜੇ ਪੰਜਾਬ 'ਚ ਲੋਕਲ ਬੋਡੀ ਚੋਣਾਂ ਨੂੰ ਲਗਾਤਾਰ ਟਾਲੀ ਜਾਂਦੇ ਨੇ, ਉਹ ਅੱਜ ਚੰਡੀਗੜ੍ਹ ਮੇਅਰ ਦੇ ਇਲੈਕਸ਼ਨ 'ਚ ਬੁਰੀ ਤਰ੍ਹਾਂ ਹਾਰਨ ਤੋਂ ਬਾਅਦ ਬੁਖਲਾ ਕੇ ਤੇ ਲੋਕਤੰਤਰ ਦੀ ਦੁਹਾਈ ਦਿੰਦੇ ਹੋਏ ਦਿੱਲੀ 'ਚ ਪ੍ਰਦਰਸ਼ਨ ਕਰ ਰਹੇ ਨੇ। ਮੈਂ ਸਮਝਦਾ ਇਸ ਤੋਂ ਜ਼ਿਆਦਾ ਹਾਸੋਹੀਣੀ ਗੱਲ ਕੋਈ ਨਹੀਂ ਹੋ ਸਕਦੀ। ਅੱਜ ਪੰਜਾਬ ਦੇ ਲੋਕ ਵੀ ਇਹਨਾਂ ਦਾ ਮਜ਼ਾਕ ਉਡਾ ਰਹੇ ਨੇ, ਚੰਡੀਗੜ੍ਹ ਵਾਲੇ ਤਾਂ ਪਹਿਲਾਂ ਹੀ ਮੀਮ ਬਣਾ ਬਣਾ ਕੇ ਇਹਨਾਂ ਦਾ ਮਜ਼ਾਕ ਉਡਾ ਰਹੇ ਸੀ। ਦਰਅਸਲ ਕਾਂਗਰਸ ਔਰ ਆਮ ਆਦਮੀ ਪਾਰਟੀ ਦਾ ਜਿਹੜਾ ਨਾਪਾਕ ਰਿਸ਼ਤਾ ਹੈ, ਇਹ ਜਿਹੜਾ ਗੱਠਜੋੜ ਹੈ, ਇਹ ਨਾ ਕਾਂਗਰਸ ਨੂੰ ਪਸੰਦ ਆਇਆ ਉਹਨਾਂ ਦੇ ਕੌਂਸਲਰਾਂ ਨੂੰ, ਨਾ ਆਮ ਆਦਮੀ ਪਾਰਟੀ ਦੇ ਕੌਂਸਲਰਾਂ ਨੂੰ ਪਸੰਦ ਆਇਆ। ਉਹਨਾਂ ਨੇ ਆਪਣਾ ਫਤਵਾ ਦੇ ਦਿੱਤਾ ਕਿ ਭਾਈ ਚੰਡੀਗੜ੍ਹ ਤਾਂ ਨਰਿੰਦਰ ਮੋਦੀ ਜੀ ਦੀ ਅਗਵਾਈ 'ਚ, Bharatiya Janata Party ਦੀ ਅਗਵਾਈ 'ਚ ਇਸੇ ਤਰ੍ਹਾਂ ਤਰੱਕੀ ਕਰਦਾ ਰਹੇਗਾ, ਤੁਹਾਡਾ ਜਿਹੜਾ ਗੱਠਜੋੜ ਹੈ ਇਹ ਦਾਲ ਚੰਡੀਗੜ੍ਹ 'ਚ ਨਹੀਂ ਗਲਣੀ। ਔਰ ਇਹੀ ਸੁਨੇਹਾ ਪੰਜਾਬ ਲਈ ਹੈ, ਪੰਜਾਬ 'ਚ ਵੀ ਇਹਨਾਂ ਦੀ ਦਾਲ ਨਹੀਂ ਗਲਣੀ। ਇਹ ਜਿੰਨੇ ਮਰਜ਼ੀ ਪ੍ਰਦਰਸ਼ਨ ਕਰੀ ਜਾਣ, ਇਹਨਾਂ ਦਾ ਅਸਲੀ ਜਿਹੜਾ ਚਿਹਰਾ ਹੈ ਉਹ ਜਨਤਾ ਦੇ ਸਾਹਮਣੇ ਐਕਸਪੋਜ਼ ਹੋ ਚੁੱਕਾ ਹੈ।